ਅੱਜ ਅੱਜ ਇੱਕ ਤਾਂ ਸੰਗਰਾਂਦ ਦਾ ਸ਼ੁਭ ਦਿਹਾੜਾ ਹੈ ਜੀ ਤੇ ਇੱਕ ਨਵੇਂ ਸਾਲ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ। ਮੁਬਾਰਕ।
ਤੇ ਅੱਜ ਜੋ ਲੰਗਰ ਚਲਾਇਆ ਆਪ ਜੀ ਨੇ, ਇਸ ਬਾਰੇ ਥੋੜਾ ਜਿਹਾ ਤੇ ਗੁਰਦੁਆਰਾ ਸਾਹਿਬ ਦੀ ਡਿਟੇਲ ਚ ਮਾੜਾ ਜਿਹਾ ਬਤਾਓ।
ਅੱਜ ਹੋਲਾ ਮਹੱਲਾ, ਅੱਜ ਸੰਗਰਾਂਦ, ਅੱਜ ਪੂਰਨਮਾਸ਼ੀ, ਅੱਜ ਖਾਲਸੇ ਦਾ ਤਪ ਦੇਖਦੇ ਹੋਏ ਅੱਜ ਇੱਥੇ ਹੋਲੇ ਮਹੱਲੇ ਦਾ ਜਿਹੜਾ ਵੇ ਪ੍ਰੋਗਰਾਮ ਸ਼ੇਰਗਾਹ ਸਾਹਿਬ ਵਿੱਚ ਰੱਖਿਆ ਗਿਆ ਹੈ। ਸੰਗਤਾਂ ਵੱਲੋਂ ਲੰਗਰ ਤਿਆਰ ਕੀਤਾ ਗਿਆ ਹੈ ਤੇ ਹੋਰ ਕੀ ਬੋਲਾਂ?
ਕਿਸ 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 ਦਾ ਲੰਗਰ, ਕਿਹੜੀ ਕਿਹੜੀ ਚੀਜ਼?
ਅੱਜ ਅੱਜ ਰਾਜਮਾ ਚੌਲ ਤੇ ਮਕਰੋਨੀ ਦਾ ਲੰਗਰ ਲਗਾਇਆ ਗਿਆ ਔਰ ਦੇਹਰਾਦੂਨ ਔਰ ਕਰਨਾਲ ਦੀ ਸੰਗਤ ਨੇ ਇਹ ਲਗਾਇਆ ਲੰਗਰ। ਬਾਕੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਹੋਲੇ ਮਹੱਲੇ ਦੀ ਵਧਾਈਆਂ ਹੋਣ।
ਵਾਹਿਗੁਰੂ। ਤੁਸੀਂ ਅੱਜ ਅੱਜ ਇੱਕ ਤਾਂ ਸੰਗਰਾਂਦ ਦਾ ਸ਼ੁਭ ਦਿਹਾੜਾ ਹੈ ਜੀ ਤੇ ਇੱਕ ਨਵੇਂ ਸਾਲ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ। ਮੁਬਾਰਕ।
ਤੇ ਅੱਜ ਜੋ ਲੰਗਰ ਚਲਾਇਆ ਆਪ ਜੀ ਨੇ, ਇਸ ਬਾਰੇ ਥੋੜਾ ਜਿਹਾ ਤੇ ਗੁਰਦੁਆਰਾ ਸਾਹਿਬ ਦੀ ਡਿਟੇਲ ਚ ਮਾੜਾ ਜਿਹਾ ਬਤਾਓ।
ਅੱਜ ਹੋਲਾ ਮਹੱਲਾ, ਅੱਜ ਸੰਗਰਾਂਦ, ਅੱਜ ਪੂਰਨਮਾਸ਼ੀ, ਅੱਜ ਖਾਲਸੇ ਦਾ ਤਪ ਦੇਖਦੇ ਹੋਏ ਅੱਜ ਇੱਥੇ ਹੋਲੇ ਮਹੱਲੇ ਦਾ ਜਿਹੜਾ ਵੇ ਪ੍ਰੋਗਰਾਮ ਸ਼ੇਰਗਾਹ ਸਾਹਿਬ ਵਿੱਚ ਰੱਖਿਆ ਗਿਆ ਹੈ। ਸੰਗਤਾਂ ਵੱਲੋਂ ਲੰਗਰ ਤਿਆਰ ਕੀਤਾ ਗਿਆ ਹੈ ਤੇ ਹੋਰ ਕੀ ਬੋਲਾਂ?
ਕਿਸ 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 ਦਾ ਲੰਗਰ, ਕਿਹੜੀ ਕਿਹੜੀ ਚੀਜ਼?
ਅੱਜ ਅੱਜ ਰਾਜਮਾ ਚੌਲ ਤੇ ਮਕਰੋਨੀ ਦਾ ਲੰਗਰ ਲਗਾਇਆ ਗਿਆ ਔਰ ਦੇਹਰਾਦੂਨ ਔਰ ਕਰਨਾਲ ਦੀ ਸੰਗਤ ਨੇ ਇਹ ਲਗਾਇਆ ਲੰਗਰ। ਬਾਕੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਹੋਲੇ ਮਹੱਲੇ ਦੀ ਵਧਾਈਆਂ ਹੋਣ।
ਵਾਹਿਗੁਰੂ। ਤੁਸੀਂ।